ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਜੀ। ਤੇ ਟਾਈਮ ਸ਼ਾਮਾਂ ਦਾ ਸਾਢੇ ਚਾਰ ਹੋ ਗਏ, ਆਪਾਂ ਸਬਜ਼ੀ ਭਾਜੀ ਦੀ ਕਰੀਏ ਤਿਆਰੀ। ਤੇ ਆਵੇ ਆਲੂ ਬੈਂਗਣ ਦੀ ਆਪਾਂ ਬਣਾਉਣੀ ਸਬਜ਼ੀ। ਤੇ ਬੈਂਗਣ ਆਪਾਂ ਆਵੇ ਦੂਜੇ ਲਿਆਏ, ਉਹ ਦੂਜੇ ਸੌਰੀ ਆਲੂ ਦੂਜੇ ਲਿਆਏ ਆ ਪਹਾੜੀ, ਇਹ ਕਿਉਂਕਿ ਵਾਈ ਨਹੀਂ ਆ ਤੇ ਨਾਲੇ ਉਂਝ ਵਧੀਆ ਵਾਏ ਆ। ਵੇਖੋ, ਇਹ ਦਿੱਤੇ ਨੇ ਸੱਠਾਂ ਦਾ ਪੈਕਟ, ਪਤਾ ਨਹੀਂ ਡੇਢ ਕਿੱਲੋ ਕਿ ਕਿੱਲੋ ਕਿੰਨੇ, ਪੁੱਛਿਆ ਨਹੀਂ। ਤੇ ਇਧਰ ਲਸਣ ਜਿਹੜਾ ਰਾਤੀ ਆਪਾਂ ਛਿੱਲ ਕੇ ਰੱਖਿਆ ਸੀ, ਹੁਣ ਸਬਜ਼ੀ 'ਚ ਪਾਉਂਦੇ ਆ। ਤੇ ਆ ਮਲਾਈ ਜਿਹੜੀ ਫੇਰ ਚੌਂ ਦਿਨਾਂ ਦੀ ਆਵੇ, ਇਹਨੂੰ ਜਾਗ ਲਾਈ ਸੀ, ਦਹੀਂ ਬਣ ਗਿਆ ਥੱਲੇ, ਦਹੀਂ ਦਹੀਂ ਕੱਢ ਲੈਂਦੇ, ਦੁੱਧ ਵੀ ਸੀ ਵਿੱਚ ਦੋ ਕੁ ਕੌਲੀਆਂ। ਰਾਤ ਨੂੰ ਆਲੂ ਬਤਾਊਆਂ ਦੀ ਸਬਜ਼ੀ ਨਾਲ ਖਾਵਾਂਗੇ। ਤੇ ਆਹ ਜਿਹੜਾ ਆਪਾਂ ਕੱਲ੍ਹ ਘਿਓ ਗਰਮ ਕਰਨ ਡਏ ਹਾਂ, ਆ ਵੇਖੋ ਇੰਨਾ ਬਣ ਗਿਆ, ਕੜਛੀ ਕੁ ਰਹਿ ਗਿਆ ਘਿਓ ਪੈਣ ਵਾਲਾ, ਤਕਰੀਬਨ ਕਿਲੋ ਦੇ ਲਾਗੇ ਨੌ ਸੌ ਕੁ ਗ੍ਰਾਮ ਬਣ ਗਿਆ ਏ। ਤੇ ਆਹ ਹੁਣ ਮਲਾਈ ਜਿਹੜੀ ਆ ਇਹ ਹੁਣ ਰਿੜਕਾਂਗੇ, ਮੱਖਣੀ ਫਿਰ ਖਾ ਲਾਂਗੇ। ਇਹ ਫਿਰ ਮੁੜ ਕੇ ਜ਼ਿਆਦਾ ਵੀ ਸਰਫਾ ਜਿਹਾ ਕੀਤਿਆਂ ਕੋਈ ਫਾਇਦਾ ਨਹੀਂ, ਸਬਜ਼ੀ ਦੇ ਵਿੱਚ ਤੇ ਪਾਉਣਾ ਹੀ ਪੈਂਦਾ ਘਿਓ। ਚਲੋ ਆਪਾਂ ਚੀਰ ਕੇ ਸਬਜ਼ੀ ਤੇ ਫਿਰ ਆਪਾਂ ਲਾਉਂਦੇ ਤੜਕਾ, ਤੇ ਆਟਾ ਗੁੰਨ ਕੇ ਤੜਕਾ ਲਾ ਕੇ ਫਿਰ ਆਪਾਂ ਜਾਣਾ ਕੋਠੇ ਤੇ। ਅੱਜ ਮਿੱਟੀ ਲਾਉਣੀ ਚੁੱਲ੍ਹੇ ਨੂੰ, ਚੁੱਲ੍ਹੇ ਦੀ ਰਿਪੇਅਰ ਕਰੀਏ, ਕਿਉਂਕਿ ਹੁਣ ਸਾਗ ਸੂਗ ਬਣਾਇਆ ਕਰਨਾ, ਗੈਸ ਤੇ ਨਹੀਂ ਸਾਗ ਸੂਤਰ ਆਉਂਦਾ, ਨਾ ਕਦੀ ਬਣਾਇਆ ਹੀ ਆ। ਉਦੋਂ ਉਦੋਂ ਨਾ ਸਰਦੀ ਨੂੰ ਦੋ ਵਾਰੀ ਬਣਾਇਆ, ਨਿਆਣੇ ਜੇਜੀ ਕਰਦੇ ਸੀ ਵੀ ਅਸੀਂ ਮੁੜ ਕੇ ਚੱਲ ਜਾਣਾ, ਬਣਾਓ ਚੁੱਲ੍ਹੇ 'ਤੇ ਸਾਗ ਜਿਹੜਾ ਵਧੀਆ। ਤੇ ਚਲੋ ਆਪਾਂ ਚੀਰ ਕੇ ਸਬਜ਼ੀ ਫਿਰ ਤੜਕਾ ਲਾਉਂਦੇ ਹਾਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਨਾਲੇ ਆਹ ਸੌਂਫ ਹੈ ਨਹੀਂ, ਸੌਂਫ ਲਿਆਂਦੀ। ਆਹ ਵੇਖੋ ਕੀ ਪੰਜਾਹ ਰੁਪਈਆਂ ਦੀ ਮਾਸਾ ਕੁ ਸੌਂਫ ਦਿੱਤੀ, ਹੱਥ ਨਹੀਂ ਲਾਉਣ ਦਿੰਦੇ ਦੁਕਾਨ ਤੇ, ਇੰਨੀ ਮਹਿੰਗਾਈ ਹੋ ਗਈ। ਤੇ ਸਾਰੀਆਂ ਵੀਡੀਓ ਜਿਹੜੀਆਂ ਛੋਟੀਆਂ ਛੋਟੀਆਂ ਵਾ, ਕੱਲ੍ਹ ਘਿਓ ਵੀ ਜਿਹੜੇ ਬਣਾਉਣ ਡਏ ਉਹ ਵੀ ਵੀਡੀਓ ਆ, ਤੇ ਆਪਾਂ ਨਾਲ ਉਹ ਵੀ ਲਾਵਾਂਗੇ। ਵੇਖਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਵੱਧ ਤੋਂ ਵੱਧ ਆਵਾਜ਼ ਕਰੋ ਵੀਡੀਓ ਨੂੰ। ਤੇ ਚਲੋ ਜੀ ਆਪਾਂ ਚੱਲ ਗਏ ਅੰਦਰ, ਸਬਜ਼ੀ ਚੀਰ ਲਈਏ, ਮੁੜ ਕੇ ਨਾਲੇ ਮਲਾਈ ਰਿੜਕ ਲਾਂਗੇ ਸ਼ਾਮਾਂ ਨੂੰ ਜਦੋਂ ਰੋਟੀ ਪਕਾਉਣ ਲੱਗਾਂਗੇ। ਤੇ ਦਹੀਂ ਇਹਦੇ ਹੁਣ ਮੈਂ ਕੱਢ ਕੇ ਤੇ ਰੱਖ ਦੇਣਾ ਫਰਿੱਜ 'ਚ, ਅੱਵਲ ਤੇ ਇਹਨੂੰ ਵੀ ਇੱਦਾਂ ਹੀ ਰੱਖ ਦਿੰਦੇ ਆ। ਤੇ ਨਾਲੇ ਤੇ ਇਹ ਕੁਛ ਕਰਲੀ ਜਿਹੀ ਹੋ ਜੂਗੀ ਅਜੇ ਆਵੇ, ਪਰ ਰੱਖ ਹੀ ਦਿੰਦੇ। ਉਹ ਦਹੀਂ ਅਜੇ ਮੁੰਗਰੇ ਵਾਲਾ ਟਮਾਟਰ ਪਿਆਜ਼ ਪਾਇਆ ਸੀ ਰਾਤ ਦਾ, ਉਹ ਪਿਆ। ਤੇ ਆਹ ਦੋ ਹਰੀਆਂ ਮਿਰਚਾਂ, ਫਿਰ ਜਦੋਂ ਤੜਕਾ ਲਾਉਣ ਲੱਗਾਂਗੇ ਫਿਰ ਇੱਕ ਟਮਾਟਰ ਲੈ ਆਵਾਂਗੇ ਕੱਢ ਕੇ, ਟਮਾਟਰ ਫਰਿੱਜ 'ਚ ਰੱਖਤੇ। ਆ ਲਿਆਏ ਹਾਂ ਸਬਜ਼ੀ, ਬਾਜ਼ਾਰ ਗਈਆਂ ਹਾਂ ਤੇ ਫਿਰ ਲਿਆਂਦੀ, ਕੰਮ ਗਈਆਂ ਥੋੜ੍ਹਾ ਕਿਤੇ ਆਉਂਦੀਆਂ ਆਉਂਦੀਆਂ, ਫਿਰ ਮੈਂ ਸਬਜ਼ੀ ਵੀ ਲੈ ਹੀ ਜਾਈਏ।
ਚਲੋ ਜੀ, ਆਪਾਂ ਚੀਰ ਲਈਏ ਸਬਜ਼ੀ, ਆਪਾਂ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਨੀ। ਤੜਕਾ ਲਾ ਕੇ, ਆਟਾ ਗੁੰਨ ਕੇ ਤੇ ਫਿਰ ਆਪਾਂ ਕੋਠੇ ਤੇ ਜਾਂਦੇ, ਮਿੱਟੀ ਲਾਉਣੀ ਆ। ਮਿੱਟੀ ਰਾਤ ਦੀ ਮੈਂ ਭੇਂ ਕੇ ਆਈ ਆ, ਇੱਟੇ ਨਾਲ ਕੁੱਟ ਕੇ ਪਈ ਸੀ ਮਿੱਟੀ, ਤੇ ਮੈਂ ਕਿਹਾ ਮਲ ਕੇ ਲਾਉਣੇ ਚੁੱਲ੍ਹੇ ਨੂੰ। ਲਓ ਜੀ, ਆਪਾਂ ਲਾਈਏ ਤੜਕਾ ਨਾਲੇ ਸਬਜ਼ੀ ਨੂੰ। ਉਹ ਕੱਟ ਬਣਾ ਲਈ ਆ ਸਾਰੀ, ਤੇ ਨਾਲ ਆਪਾਂ ਬਣਾਉਣੇ ਥੋੜੇ ਕੁ ਲੂਣ ਵਾਲੇ ਚੌਲ। ਨਾਲ ਲੂਣ ਵਾਲੇ ਥੋੜੇ ਕੁ ਚੌਲ ਬਣਾਈਏ। ਆਲੂ ਬੈਂਗਣਾਂ ਦੀ ਸਬਜ਼ੀ ਨੂੰ ਆਪਾਂ ਤੜਕਾ ਜਿਹੜਾ ਨਾਲ ਇਕੱਠੇ ਦੋਵੇਂ ਤੜਕੇ ਲਾ ਦਈਏ। ਤੇ ਚਲੋ ਜੀ, ਬਣੇ ਰਹੋ ਵੀਡੀਓ ਨਾਲ। ਜੀਰਾ ਆਪਾਂ ਸਬਜ਼ੀ 'ਚ ਵੀ ਪਾ ਦਈਏ ਤੇ ਚੌਲਾਂ 'ਚ ਵੀ ਪਾ ਦਈਏ। ਆਹ ਪਾ ਦਈਏ ਹਿੰਗ। ਚੌਲਾਂ 'ਚ ਵੀ ਤੇ ਸਬਜ਼ੀ 'ਚ ਵੀ। ਲਓ ਜੀ।
ਇੱਧਰ ਪਾ ਦੇ।
ਮੈਂ ਸਬਜ਼ੀ ਚੋਂ ਆਲੂ ਕੱਢ ਕੇ ਦੋ ਕੁ ਤੇ ਪਾ ਦਈਏ ਚੌਲਾਂ 'ਚ।
ਟਮਾਟਰ ਚੀਰਨਾ ਜੋ?
ਨਹੀਂ ਹੈਗਾ, ਚੀਰਿਆ, ਅੱਧਾ ਅੱਧਾ ਕਰ ਦਿੰਦੇ ਦੋਵੇਂ ਪਾਸੇ। ਲਓ ਜੀ।
ਆਲੂ ਪਾਣੀ।
ਆਹ ਉੱਥੇ ਰੱਖਿਆ, ਫਰਿੱਜ 'ਚ ਰੱਖਿਆ। ਭੁੱਖ ਲੱਗੀ, ਰੋਟੀ ਅੱਜ ਸਵਖਤੇ ਖਾ ਲਈ। ਮੈਂ ਕਿਹਾ ਥੋੜਾ ਆਹ ਘਿਓ ਰੱਖ ਦੇਣਾ ਸੀ ਫਰਿੱਜ 'ਚ ਨਾਲੇ।
ਚਲੋ ਮੈਂ ਹੱਥ ਪੜਾ।
ਜਿੰਨਾ ਕੁ ਚੌਲਾਂ 'ਚ ਲੂਣ ਪਾਉਣਾ ਆਪਾਂ ਪਾ ਲਈਏ। ਲਓ ਜੀ, ਮਿਰਚ ਆਪਾਂ ਕਾਲੀ ਪਾਉਣੇ ਪੀਸੀ, ਨਾ ਲਾਲ ਪਾਉਣੀਆਂ ਨਾ ਹਰੀਆਂ। ਮੈਂ ਕਿਹਾ ਥੋੜੇ ਨਾਲ ਨਾਲ ਚੌਲ ਬਣਾ ਲਈਏ ਤੇ ਨਾਲ ਨਾਲ ਆਪਾਂ ਸਬਜ਼ੀ ਨੂੰ ਤੜਕਾ ਲਾ ਲਈਏ।
ਮੁੜ ਕੇ ਆਪਾਂ ਚੱਲ ਗਏ ਕੋਠੇ ਤੇ, ਨਾਲੇ ਮਿੱਟੀ ਲਾਈਏ ਚੁੱਲ੍ਹੇ ਨੂੰ। ਉਹਦਾ ਹੁਣ ਫਿਰ ਸਵਾਰ ਗਈ। ਲਓ ਜੀ, ਇੱਕ ਸੀਟੀ ਵੱਜ ਗਈ, ਇੱਕ ਹੋਰ ਵੱਜ ਜੇ। ਲਓ ਜੀ, ਪਿਆਜ਼ ਭੁੱਜ ਗਏ। ਇਹਦੇ ਵਿੱਚ ਵੀ ਆਪਾਂ ਪਾ ਦਈਏ ਮਿਰਚ ਮਸਾਲਾ, ਮਾੜੀ ਜਿਹੀ ਦੇਗੀ ਮਿਰਚ, ਹਲਦੀ, ਨਮਕ ਤੇ ਮਸਾਲਾ। ਇਹ ਬੈਂਗਣ ਤੁਹਾਨੂੰ ਪਤਾ ਉੱਦਾਂ ਵੈਸੇ ਵੀ ਗਰਮ ਹੁੰਦੇ, ਇਹਦੇ ਮਸਾਲਾ ਜਿਹੜਾ ਘੱਟ ਹੀ ਪਵੇ ਤੇ ਚੰਗਾ। ਲਓ, ਇਹਨੂੰ ਆਪਾਂ ਕਰ ਲਈਏ ਇੱਥੇ, ਇਹ ਹੋ ਜੇ ਮਿਕਸ। ਤੁਹਾਡੇ ਨਾਲ ਹੁਣ ਗੱਲਾਂ ਕਰਦਿਆਂ ਕਰਦਿਆਂ ਨਾਲ ਚੌਲ ਬਣ ਜਾਣੇ, ਨਾਲੇ ਨਾਲੇ ਸਬਜ਼ੀ ਨੂੰ ਤੜਕਾ ਲੱਗ ਗਿਆ। ਚਲੋ ਜੀ, ਸਾਰੀਆਂ ਭੈਣਾਂ ਵੀਡੀਓ ਜਿਹੜੀਆਂ ਵੇਖਣਗੀਆਂ, ਨੌ ਵਜੇ ਦਾ ਟਾਈਮ ਜੇ ਲਾਈਵ ਦਾ, ਨੌ ਵਜੇ ਦਾ ਟਾਈਮ, ਨੌ ਤੋਂ ਲੈ ਕੇ ਦਸ ਵਜੇ ਤੱਕ ਇੱਕ ਘੰਟਾ। ਜ਼ਰੂਰ ਸਾਰੀਆਂ ਭੈਣਾਂ ਟਾਈਮ ਤੋਂ ਟਾਈਮ ਕੱਢਿਓ। ਲਓ, ਪਾਣੀ ਪਾ ਦਈਏ ਘੁੱਟ ਕੇ। ਆਪਾਂ ਸਬਜ਼ੀ 'ਚ ਮਿਰਚ ਲਾਲ ਨਹੀਂ ਪਾਈ। ਲਓ ਜੀ, ਤੇ ਇੱਧਰ ਵੀ ਹੁਣ ਆਪਾਂ ਪਾਣੀ ਪਾ ਦਈਏ ਮਿਣ ਕੇ, ਇੱਕ ਕੌਲੀ ਚੌਲਾਂ ਦੀ, ਦੋ ਪਾਣੀ ਦੀਆਂ। ਗਰਮ ਬੜੀ ਹੁੰਦੀ ਹੈ। ਲਓ, ਚੌਲ ਬਣ ਗਏ, ਨਾਲ ਬਣਾ ਲੈਨੇ ਚਾਹ ਤੇ ਫਿਰ ਉਧਰੋਂ ਸੀਟੀਆਂ ਵੱਜ ਜਾਣ।
ਜੇ ਵੀਡੀਓ ਵੱਡੀ ਹੋ ਜੂਗੀ ਤਾਂ ਫਿਰ ਆਪਾਂ ਦੋ ਕਰ ਦਾਂਗੇ। ਸਾਹਮਣੇ ਢੱਕਣ ਪਿਆ, ਢੱਕਣ ਨਹੀਂ ਦੀਦਾ ਅਸੀਂ। ਲਓ ਜੀ, ਇਧਰੋਂ ਤੇ ਆਪਾਂ ਹੋ ਗਏ ਵਿਹਲੇ। ਹੁਣ ਆਟਾ ਰਹਿ ਗਿਆ, ਉਹ ਜਦੋਂ ਸਾਢੇ ਛੇ ਦੁੱਧ ਲਿਆਵਾਂਗੇ, ਨਾਲ ਦੁੱਧ ਨੂੰ ਉਬਾਲਾ ਆ ਜੂ ਤੇ ਨਾਲ ਹੀ ਆਟਾ ਗੁੰਨ ਲਾਂਗੇ।
ਵਾਹਿਗੁਰੂ। ਸਬਜ਼ੀ ਇਹ ਨਹੀਂ ਆ ਕਿ ਅੱਜ ਸਵਖਤੇ ਤੜਕਾ ਲਾ ਲਿਆ। ਤੜਕਾ ਲਾਉਣ ਦਾ ਮਤਲਬ ਇਹ ਸੀ ਚੋ ਕੋਠੇ ਤੇ ਜਾਣਾ, ਮਿੱਟੀ ਲਾਉਣੀ ਆ ਤੇ ਟਾਈਮ ਹੋ ਜਾਣਾ। ਸਬਜ਼ੀ ਬਣੀ ਹੋਊ ਤੇ ਆਣ ਕੇ ਆਟਾ ਗੁੰਨ ਕੇ ਪ੍ਰਸ਼ਾਦੇ ਲਾ ਲਾਂਗੇ। ਵੈਸੇ ਤਾਂ ਮੈਂ ਚੌਲ ਹੀ ਬਣਾਉਣ ਆਈ ਹਾਂ ਰਸੋਈ 'ਚ, ਫਿਰ ਮੈਂ ਸੋਚਿਆ ਮੈਂ ਤੜਕਾ ਵੀ ਲਾ ਹੀ ਦੇਈਏ। ਸਭ ਕੁਛ ਕੱਟਿਆ ਕਟਾਇਆ, ਆਪਾਂ ਕਿਹੜਾ ਕੱਟਣਾ। ਆਪਾਂ ਨਾ ਵੀਡੀਓ ਦੋ ਹੀ ਕਰਾਂਗੇ, ਇੱਕ ਵੱਡੀ ਹੋ ਜਾਣੀ ਹੈ। ਤੇ ਜਿਹੜੀ ਸ਼ਾਮੀ ਵੀ ਮਿੱਟੀ ਮੁੱਟੀ ਭੇਂ ਕੇ ਆਈ ਹਾਂ, ਤੇ ਜਿਹੜੀ ਚੁੱਲ੍ਹੇ ਨੂੰ ਮਿੱਟੀ ਲਾਉਣੀ ਆ, ਤੇ ਜਿਹੜਾ ਆਪਾਂ ਘਿਓ ਘਿਆ ਬਣਾਇਆ ਉਹ ਵੀਡੀਓ ਸਾਰੀ ਅੱਜ ਪਾ ਦਾਂਗੇ। ਜਿਹੜੀ ਆਹ ਵੀਡੀਓ ਅੱਜ ਵਾਲੀ ਉਹ ਕੱਲ੍ਹ ਨੂੰ ਪਾ ਦਾਂਗੇ। ਬਾਕੀ ਸ਼ਾਮਾਂ ਨੂੰ ਵੀਡੀਓ ਤੇ ਪਾਉਣੀ। ਲਾਈਵ ਵੀ ਆਵਾਂਗੇ ਨੌ ਤੋਂ ਲੈ ਕੇ ਦਸ ਵਜੇ ਤੱਕ। ਜ਼ਰੂਰ ਸਭ ਭੈਣ ਭਰਾ ਜਿੰਨੇ ਵੀਡੀਓ ਵੇਖਦੇ, ਚੈਨਲ ਨਾਲ ਜੁੜੇ, ਚੈਨਲ ਸਬਸਕ੍ਰਾਈਬ ਕੀਤਾ ਜਿਨ੍ਹਾਂ ਨੇ, ਤੇ ਜ਼ਰੂਰ ਸ਼ਾਮਾਂ ਨੂੰ ਟਾਈਮ ਕੱਢਿਓ ਦਸ ਪੰਜ ਮਿੰਟ। ਚੌਲ ਵੀ ਬਣ ਚੱਲੇ, ਸਬਜ਼ੀ ਵੀ ਬਣ ਗਈ, ਬਸ ਇੱਕ ਵਿਸਲ ਹੋਰ ਮਰਾਉਣੀ ਆ। ਸਬਜ਼ੀ ਗਈ ਬਣ। ਤਿੰਨ ਵਿਸਲਾਂ ਵੱਜ ਗਈਆਂ। ਇਹ ਕੰਮ ਮੈਂ ਤੁਹਾਡੇ ਸਾਹਮਣੇ ਉਲਟਾ ਹੀ ਕੀਤਾ ਵੀ ਇਹ 'ਚ ਚੌਲ ਚਾਹੀਦੇ ਸੀ ਤੇ ਕੜਾਹੀ 'ਚ ਸਬਜ਼ੀ ਚਾਹੀਦੀ ਸੀ, ਪਰ ਮੈਂ ਕੜਾਹੀ 'ਚ ਚੌਲ ਧਰਤੇ, ਇਹ 'ਚ ਸਬਜ਼ੀ ਬਣਾ ਲਈ। ਇਹ ਤੇ ਮੈਂ ਕਿਹਾ ਵਿਸਲਾਂ ਨਾਲ ਛੇਤੀ ਬਣ ਜੂ, ਕਿਉਂਕਿ ਗਰਮੀ ਬੜੀ ਆ। ਜਦੋਂ ਕੋਠੇ ਤੇ ਚੱਲ ਜਾਈਦਾ ਨਾ, ਫਿਰ ਗਰਮੀ ਬੜੀ ਲੱਗਦੀ, ਫਿਰ ਥੱਲੇ ਆਉਣ ਨੂੰ ਜੀਅ ਨਹੀਂ ਕਰਦਾ। ਉੱਤੇ ਹਵਾ ਬੜੀ ਸੋਹਣੀ ਵਗਦੀ ਹੈ, ਜੇ ਨਾ ਹਵਾ ਵਗੇ ਪੱਖਾ ਲਾ ਲਈਦਾ, ਜਿੱਦਾਂ ਵੀ ਹੋਵੇ। ਜਿਹੜੀਆਂ ਰੱਬ ਨੇ ਕੀਮਤੀ ਜਾਨਾਂ ਆਪਾਂ ਨੂੰ ਦਿੱਤੀਆਂ, ਆਪਾਂ ਇਹਨਾਂ ਨੂੰ ਬਚਾ ਕੇ ਰੱਖਾਂਗੇ। ਸਹੂਲਤਾਂ ਦਿੱਤੀਆਂ ਮਹਾਰਾਜ ਨੇ। ਲਓ, ਸਬਜ਼ੀ ਤੇ ਬਣ ਗਈ। ਇਹਨੂੰ ਆਪਾਂ ਜ਼ਿਆਦਾ ਨਹੀਂ ਘੋਟਾ ਮਾਰਨਾ ਤੇ ਮੈਂ ਵਿਖਾਵਾਂ ਤੁਹਾਨੂੰ। ਵੇਖੋ ਸਬਜ਼ੀ, ਸਬਜ਼ੀ ਬਣ ਗਈ ਹੈ। ਵੇਖੋ ਆਲੂ ਬੈਂਗਨ ਦੀ ਸਬਜ਼ੀ। ਪਾਣੀ ਤੁਹਾਡੇ ਸਾਹਮਣੇ ਮੈਂ ਘੁੱਟ ਕੇ ਪਾਇਆ, ਮੈਂ ਜ਼ਿਆਦਾ ਪਾਣੀ ਨਹੀਂ ਪਾਇਆ। ਹੁਣ ਉਹਨੇ ਛੱਡਤਾ ਵਾ। ਬਾਕੀ ਚਲੋ ਇਧਰ ਚੌਲ ਆ ਵੇਖੋ, ਇਹਨੂੰ ਗੈਸ ਨੂੰ ਮੱਠਾ ਕਰ ਦਿੰਦੇ ਨਾ, ਕਿਉਂਕਿ ਪਾਣੀ ਸੁੱਕਣ ਵਾਲਾ, ਫਿਰ ਪੂਰਾ ਦਮ ਮਿਲ ਜੂਗਾ ਇਹਨਾਂ ਨੂੰ। ਆਪਾਂ ਨੂੰ ਕਿਹੜੀ ਛੇਤੀ। ਤੇ ਇਧਰ ਕੂਕਰ ਤੇ ਦੇ ਦਈਏ ਆਪਾਂ ਢੱਕਣ ਤੇ ਮੁੜ ਕੇ ਬਣਾਉਣੇ ਚਾਹ। ਲਓ ਜੀ, ਆ ਵੇਲੋ, ਇੱਕ ਵਾਰੀ ਤੇ ਮੈਂ ਸਾਂਭ ਸੂਰ ਦਿੱਤਾ, ਫੇਰ ਖਲਾਰਾ ਨਾਲੋਂ ਨਾਲ ਸਾਂਭਿਆ ਜਾਵੇ ਤਾਂ ਵਧੀਆ ਵਾ, ਖਲਾਰਾ ਪਿਆ ਨਹੀਂ ਚੰਗਾ ਲੱਗਦਾ, ਮੁੜ ਕੇ ਸਾਂਭਣਾ ਤੇ ਆਪ ਹੀ ਆ, ਨਾਲੇ ਉੱਦਾਂ ਬੁਰਾ ਲੱਗਦਾ। ਤੇ ਚਲੋ ਜੀ, ਆਪਾਂ ਇੰਨੀ ਇਹ ਵੀਡੀਓ ਦਾ ਕਰੀਏ ਐਂਡ ਇੱਥੇ ਹੀ, ਤੇ ਦੂਜੀ ਵੀਡੀਓ ਜਿਹੜੀ ਆ ਕੱਲ੍ਹ ਵਾਲੀ ਤੇ ਅੱਜ ਵਾਲੀ ਹੋਊਗੀ, ਉਹ ਆਪਾਂ ਅੱਜ ਸ਼ਾਮਾਂ ਨੂੰ ਪਾਵਾਂਗੇ। ਵੱਧ ਤੋਂ ਵੱਧ ਵੀਡੀਓ ਵਾਚ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਜਿਹੜੇ ਪਹਿਲੇ ਭੈਣ ਭਰਾ ਵਾ, ਜਿਹੜੇ ਸਬਸਕ੍ਰਾਈਬਰ ਨਾਲ ਜੁੜੇ ਆ, ਤੇ ਉਹ ਵੱਧ ਤੋਂ ਵੱਧ ਸਪੋਰਟ ਕਰੋ। ਲਾਈਵ 'ਚ ਵੀ ਆਇਆ ਕਰੋ, ਨਾਲੇ ਭੈਣਾਂ ਆਂਦੀਆਂ ਲਾਈਵ 'ਚ ਆਓ, ਤੇ ਲਾਈਵ 'ਚ ਵੀ ਫਿਰ ਆਓ, ਤੁਸੀਂ ਵੀ ਆਓ। ਟਾਈਮ ਥੋੜ੍ਹਾ ਥੋੜ੍ਹਾ ਦਓ ਤੇ ਫੇਰ ਹੀ ਆ। ਚਲੋ ਜੀ, ਵੀਡੀਓ the and ਕਰੀਏ, ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਸਭ ਭੈਣ ਭਰਾ ਜੀ।